ਅੱਜ ਅਸੀਂ ਦੀਨਾਨਗਰ ਦੇ ਗੋਬਿੰਦ ਪਬਲਿਕ ਸਕੂਲ ਜਿਹੜਾ ਵਾ ਜੀ, ਗੋਬਿੰਦ ਸਕੂਲ ਦੇ ਬਿਲਕੁਲ ਸਾਹਮਣੇ ਗਲੀ ਹੈ ਜੀ। ਸੋ ਨਿਊ ਆਰੀਆ ਨਗਰ ਵੀ ਇਹਨੂੰ ਕਿਹਾ ਜਾਂਦਾ ਵਾ। ਸੋ ਨਿਊ ਆਰੀਆ ਨਗਰ ਅਤੇ ਭਿੰਡਰ ਚੱਕੀ ਦੇ ਨਜ਼ਦੀਕ ਜਿਹੜਾ ਵਾ ਜੀ ਅਤਰੀ ਕਲੀਨਿਕ ਹੈ ਜੀ। ਅਤਰੀ ਕਲੀਨਿਕ ਆ ਜਿੱਥੇ ਡਾਕਟਰ ਕਰਨ ਅਤਰੀ ਜਿਹੜੇ ਆ ਜੀ ਆਪਣੀਆਂ ਸੇਵਾਵਾਂ ਦੇ ਰਹੇ ਨੇ। ਸੋ ਬਹੁਤ ਹੀ ਵਧੀਆ ਔਰ ਲਾਭਦਾਇਕ ਸੇਵਾਵਾਂ ਦੇ ਰਹੇ ਨੇ। ਇਲਾਕੇ 'ਚ ਇਹਨਾਂ ਦੇ ਚਰਚੇ ਨੇ ਜੀ। ਇਲਾਕੇ ਦੇ ਲੋਕ ਇਹਨਾਂ ਨੂੰ ਬਹੁਤ ਜ਼ਿਆਦਾ ਪਸੰਦ ਕਰਦੇ ਨੇ ਕਿਉਂਕਿ ਮਾਹਿਰ ਨੇ। ਸਭ ਤੋਂ ਵੱਡੀ ਗੱਲ ਆ ਵੀ ਗੁਰੂ ਦੀਨਾਨਗਰ ਵਿੱਚ ਜਿਹੜਾ ਵਾ ਜੀ ਇਹਨਾਂ ਦੀ ਸੇਵਾਵਾਂ ਜਿਹੜੀਆਂ ਵਾ ਸਿੱਕੇਮੰਦ ਨੇ ਔਰ ਵੱਡੀ ਗਿਣਤੀ 'ਚ ਇਹਨਾਂ ਕੋਲ ਜਿਹੜੇ ਆ ਜੀ ਪੇਸ਼ੈਂਟ ਜਿਹੜੇ ਹੁੰਦੇ ਨੇ ਔਰ ਆਪਣਾ ਇਲਾਜ ਕਰਾ ਕੇ ਜਾਂਦੇ ਨੇ। ਸੋ ਸ਼ੂਗਰ ਦਾ ਇਲਾਜ ਹੋਣ ਜਾਂ ਸਕਿਨ ਦਾ ਹੋਏ, ਅਨੇਕਾਂ ਬਿਮਾਰੀਆਂ ਦਾ ਇਲਾਜ ਜਿਹੜਾ ਵਾ ਜੀ ਇਸ ਛੱਤ ਥੱਲੇ ਕਰਦੇ ਨੇ। ਸੋ ਅੰਦਰ ਚੱਲਦੇ ਹਾਂ, ਡਾਕਟਰ ਸਾਹਿਬ ਨਾਲ ਗੱਲਬਾਤ ਕਰਾਂਗੇ, ਉਹਨਾਂ ਤੋਂ ਜਾਣਕਾਰੀ ਲਵਾਂਗੇ ਵੀ ਕਿਸ ਤਰੀਕੇ ਨਾਲ ਇਹਨਾਂ ਸਾਰੀਆਂ ਬਿਮਾਰੀਆਂ ਦਾ ਉਹ ਇਲਾਜ ਕਰਦੇ ਨੇ ਜੀ। ਸੋ ਕਲੀਨਿਕ ਦੇ ਅੰਦਰ ਅਸੀਂ ਆ ਗਏ ਹਾਂ ਜੀ। ਡਾਕਟਰ ਕਰਨ ਅਤਰੀ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਡਾਕਟਰ ਸਾਹਿਬ, ਤੁਹਾਡੇ ਬੜੇ ਚਰਚੇ ਸੁਣੇ ਸੀ, ਅਸੀਂ ਕੋਸ਼ਿਸ਼ ਕੀਤੀ ਵੀ ਡਾਕਟਰ ਸਾਹਿਬ ਨਾਲ ਗੱਲਬਾਤ ਕਰਦੇ ਹਾਂ ਕਿਉਂਕਿ ਇਲਾਕੇ 'ਚ ਕਾਫੀ ਤੁਹਾਡਾ ਨਾਮ ਆ ਜੀ। ਸੋ ਕਿਸ ਤਰ੍ਹਾਂ ਇਹ ਸਾਰਾ ਮੈਨੇਜ ਕਰਦੇ ਹੋ ਤੁਸੀਂ?
ਦੇਖੋ, ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ ਜੀ। ਤੁਸੀਂ ਜਿੱਦਾਂ ਕਿਹਾ ਚਰਚੇ, ਚਰਚੇ ਨਹੀਂ, ਇਹ ਸਾਡੀ ਮਾਲਕ ਨੇ ਡਿਊਟੀ ਲਾਈ ਹੋਈ ਹੈ। ਜਿਹੜਾ ਸਾਡਾ ਫਰਜ਼ ਹੈ ਉਹ ਅਸੀਂ ਕਰ ਰਹੇ ਹਾਂ। ਇੱਥੇ ਅਸੀਂ ਜੇ ਬੈਠੇ ਹਾਂ, ਅਸੀਂ ਆਪਣਾ ਫਰਜ਼ ਨਿਭਾ ਰਹੇ ਹਾਂ। ਕੋਈ ਵੀ ਪੇਸ਼ੈਂਟ ਸਾਡੇ ਕੋਲ ਆ ਰਿਹਾ, ਕੋਈ ਚਮੜੀ ਦੇ ਰੋਗ ਦਾ ਆ ਰਿਹਾ, ਸ਼ੂਗਰ, ਅੱਜ ਕੱਲ੍ਹ ਤੁਹਾਨੂੰ ਪਤਾ ਸ਼ੂਗਰ ਸਾਰਿਆਂ ਨਾਲੋਂ ਹੀ ਜ਼ਿਆਦਾ ਬਿਮਾਰੀ ਫੈਲ ਰਹੀ ਹੈ ਸਾਡੀ ਦੁਨੀਆ ਦੇ ਵਿੱਚ, ਜਿਹਦਾ ਕੋਈ ਇਲਾਜ ਨਹੀਂ ਹੈਗਾ। ਅਸੀਂ ਆਯੁਰਵੈਦਿਕ ਦੇ ਦੌਰਾਨ ਅਸੀਂ ਉਹਦਾ ਪੂਰਾ ਹੀ ਇਲਾਜ ਕਰਦੇ ਹਾਂ ਤਾਂ ਜੀ ਜੋ ਇਨਸੂਲਿਨ ਵਗੈਰਾ ਪੇਸ਼ੈਂਟ ਲਗਾ ਰਿਹਾ, ਅਸੀਂ ਇਨਸੂਲਿਨ ਉਹਨਾਂ ਦੀ ਬੰਦ ਕਰ ਦਿੰਦੇ ਹਾਂ। ਇੱਕਦਮ ਬੰਦ ਕਰਾਂਗੇ ਤਾਂ ਜੀ ਜੋ ਇਨਸੂਲਿਨ ਬੰਦ ਕਰਨ ਤੋਂ ਬਾਅਦ ਉਹ ਆਯੁਰਵੈਦਿਕ ਟਰੀਟਮੈਂਟ ਚੱਲੇਗਾ ਉਹਨਾਂ ਦਾ, ਤਾਂ ਉਹਨਾਂ ਨੂੰ ਜੋ ਵੀ ਸਰੀਰ ਦੀ ਕਮਜ਼ੋਰੀ ਵਗੈਰਾ ਮਹਿਸੂਸ ਹੋਏਗੀ, ਉਹਨਾਂ ਨੇ ਇਹ ਸ਼ੂਗਰ ਨਾਲ ਇਮਿਊਨਿਟੀ ਪਾਵਰ ਜਿਹੜੀ ਸਾਡੀ ਉਹ ਕਮਜ਼ੋਰ ਕਰ ਦਿੰਦਾ, ਜਿਹਦੇ ਕਾਰਨ ਸਾਡੀ ਸ਼ੂਗਰ ਵੱਧਦੀ ਜਾਂਦੀ ਹੈ। ਅਤੇ ਅੱਜ ਕੱਲ੍ਹ ਤੁਹਾਨੂੰ ਵੀ ਪਤਾ ਕਿ ਸ਼ੂਗਰ ਬਹੁਤ ਹੀ ਜ਼ਿਆਦਾ ਵੱਡੀ ਸਮੱਸਿਆ ਹੋ ਗਈ ਹੈ ਸ਼ੂਗਰ ਅੱਜ ਕੱਲ੍ਹ।
ਸ਼ੂਗਰ ਇੱਕ ਵੱਡੀ ਸਮੱਸਿਆ ਹੋ ਗਈ ਹੈ ਜੀ। ਮੈਂ ਤਕਰੀਬਨ ਦੇਖਦਾ ਲੋਕ ਪੀੜਤ ਇਹਦੇ ਨਾਲ ਜੀ।
ਬਿਲਕੁਲ।
ਔਰ ਡਾਕਟਰਾਂ ਦੇ ਚੱਕਰ ਵੀ ਲਗਾਉਂਦੇ ਆ, ਸਹੀ ਡਾਕਟਰੀ ਜਿਹੜਾ ਸਹੀ ਸਲਾਹ ਨਹੀਂ ਮਿਲਦੀ ਲੋਕਾਂ ਨੂੰ ਜੀ।
ਬਿਲਕੁਲ ਜੀ, ਬਿਲਕੁਲ। ਇਹ ਤਾਂ ਮੈਡੀਸਿਨ ਦਾ ਇਹ ਹੈ ਕਿ ਖਾਂਦੇ ਰਹੋਗੇ, ਸ਼ੂਗਰ ਦੀ ਮੈਡੀਸਿਨ ਖਾਂਦੇ ਰਹੋਗੇ ਤੇ ਚੱਲਦੇ ਰਹੋਗੇ, ਖਾਂਦੇ ਰਹੋਗੇ, ਚੱਲਦੇ ਰਹੋਗੇ। ਪਰ ਆਯੁਰਵੈਦਿਕ ਇਲਾਜ ਇਹ ਹੈ ਕਿ ਆਯੁਰਵੈਦਿਕ ਅਸੀਂ ਜੜ੍ਹ ਤੋਂ ਖਤਮ ਕਰਦੇ ਹਾਂ ਉਸ ਚੀਜ਼ ਨੂੰ।
ਠੀਕ ਹੈ ਜੀ।
ਠੀਕ ਹੈ, ਆਯੁਰਵੈਦਿਕ ਦੇ ਵਿੱਚ ਅਸੀਂ ਕੋਈ ਵੀ ਜਦ ਮੈਡੀਸਿਨ ਦੇ ਰਹੇ ਸੀ, ਜੜ੍ਹ ਤੋਂ ਖਤਮ ਕਰ ਦੇ ਰਹੇ ਹਾਂ, ਤਾਂ ਜੋ ਉਹਨਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਏ। ਇੱਕ ਇਹ ਸ਼ੂਗਰ ਦਾ ਜਿਹੜੀ ਹੈ ਕਿ ਪੀੜ੍ਹੀ ਤੋਂ ਪੀੜ੍ਹੀ ਚੱਲ ਰਹੀ ਹੈ।
ਬਿਲਕੁਲ, ਬਿਲਕੁਲ, ਬਿਲਕੁਲ।
ਠੀਕ ਹੈ, ਇਹ ਪੀੜ੍ਹੀ ਤੋਂ ਪੀੜ੍ਹੀ ਚੱਲ ਰਹੀ ਹੈ। ਇਹ ਨਹੀਂ ਕਿ ਇਸ ਮੰਨ ਲਓ ਜੀ ਕਿਸੇ ਪੇਸ਼ੈਂਟ ਨੂੰ ਸ਼ੂਗਰ ਹੈ ਕਿ ਉੱਥੇ ਹੀ ਖਤਮ ਹੋ ਜਾਏਗੀ, ਨਹੀਂ, ਉਹ ਅੱਗੇ ਪੀੜ੍ਹੀ ਤੋਂ ਪੀੜ੍ਹੀ ਚੱਲੇਗੀ। ਅਸੀਂ ਉਸ ਚੀਜ਼ ਨੂੰ ਰੋਕਣਾ।
ਮਤਲਬ ਵੀ ਬਲੱਡ ਥਰੂ ਪੀੜ੍ਹੀ?
ਬਿਲਕੁਲ, ਬਿਲਕੁਲ, ਬਲੱਡ ਥਰੂ।
ਜਿਸ ਤਰ੍ਹਾਂ ਲਾ ਲਓ ਵੀ ਮੈਨੂੰ ਆ ਤਾਂ ਅਗਾਂਹ ਮੇਰੇ ਪਰਿਵਾਰ ਨੂੰ ਕਿਸ ਤਰ੍ਹਾਂ ਚੱਲਦਾ।
ਬਿਲਕੁਲ, ਕੋਈ ਨਾ ਕੋਈ ਬੱਚੇ ਨੂੰ ਤੁਹਾਡੇ ਨੂੰ ਜ਼ਰੂਰ ਹੋਵੇਗੀ, ਹੋਵੇਗੀ ਅੱਗੇ।
ਅੱਛਾ ਜੀ।
ਹਾਂਜੀ।
ਤੇ ਇਹ ਫਿਰ ਜੜ੍ਹ ਤੋਂ ਖਤਮ ਹੋ ਜਾਂਦੀ ਹੈ ਜੀ?
ਬਿਲਕੁਲ, ਜੜ੍ਹ ਤੋਂ ਖਤਮ ਕਰਾਂਗੇ ਅਸੀਂ। ਆਯੁਰਵੈਦਿਕ ਮੈਡੀਸਿਨ ਰਾਹੀਂ ਅਸੀਂ ਜੜ੍ਹ ਤੋਂ ਖਤਮ ਕਰਾਂਗੇ ਇਹਨੂੰ। ਬਹੁਤ ਪੇਸ਼ੈਂਟ ਜੜ੍ਹ ਤੋਂ ਖਤਮ ਕੀਤੇ ਅਸੀਂ, ਜਿਨ੍ਹਾਂ ਦੇ ਮੈਡੀਸਿਨ ਇਹ ਸ਼ੂਗਰ ਸੀਗੇ, ਜਿਨ੍ਹਾਂ ਤੋਂ ਅਸੀਂ ਜੜ੍ਹ ਤੋਂ ਖਤਮ ਕੀਤੀ ਹੈ, ਉਹ ਅੱਜ ਖੁਸ਼ ਨੇ। ਉਹਨਾਂ ਦੇ ਕਈਆਂ ਦੇ ਸਰੀਰ ਤੇ ਝੁਰਲੀਆਂ ਪੈ ਚੁੱਕੀਆਂ ਸੀਗੀਆਂ, ਏਜ ਉਹਨਾਂ ਦੀ ਸੀਗੀ 30 30, 35 35 ਸਾਲ, ਉਹਨਾਂ ਦੇ ਵੇਖਣ ਨੂੰ ਇਉਂ ਲੱਗਦੇ ਸੀ ਪਤਾ ਨਹੀਂ ਕਿੰਨੇ ਕੁ ਸਾਲ ਦੇ ਨੇ।
ਬਿਲਕੁਲ, ਵੀਕ ਬਹੁਤ ਹੋ ਜਾਂਦਾ ਬੰਦਾ।
ਬਿਲਕੁਲ, ਬਿਲਕੁਲ। ਉਹਨਾਂ ਕੋਲ ਚੱਲਿਆ ਨਹੀਂ ਜਾਂਦਾ, ਲੱਤਾਂ ਕਮਜ਼ੋਰ ਰਹਿਣੀਆਂ।
ਅਸੀਂ ਜੜ੍ਹ ਤੋਂ ਖਤਮ ਕਰਾਂਗੇ ਇਸ ਚੀਜ਼ ਨੂੰ।
ਦੇਖੋ, ਡਾਕਟਰ ਸਾਹਿਬ ਦੀ ਇਹ ਬੜੀ ਖੂਬੀ ਹੈ ਜੀ, ਜਿਹੜੀ ਸਭ ਤੋਂ ਵੱਡੀ ਗੱਲ ਆ ਵੀ ਜੜ੍ਹ ਤੋਂ ਜਿਹੜੀ ਸ਼ੂਗਰ ਖਤਮ ਕਰ ਦੇਣੀ, ਨਹੀਂ ਤਾਂ ਥੋੜ੍ਹੀ ਕਿਤੇ ਕੋਈ ਡਾਕਟਰ ਕਹਿੰਦੇ ਨਹੀਂ ਹੈਗੇ ਜੀ। ਸੋ ਇਹ ਆਯੁਰਵੈਦਿਕ ਨਾਲ ਜਿਹੜਾ ਇਲਾਜ ਕਰਦੇ ਨੇ, ਇਹ ਬਹੁਤ ਹੀ ਸਿੱਕੇਮੰਦ ਇਲਾਜ ਆ। ਔਰ ਮੇਨ ਜਿਹੜੀ ਮੈਂ ਇਹਨਾਂ ਨਾਲ ਗੱਲ ਕੀਤੀ ਆ ਵੀ ਇਹ ਪਰਿਵਾਰਵਾਦੀ ਪਰਿਵਾਰ ਚੱਲਦੀ ਰਹਿੰਦੀ ਆ ਔਰ ਇਹਨੂੰ ਜੜ੍ਹ ਤੋਂ ਇਹ ਖਤਮ ਜਿਹੜੀ ਕਰ ਦਿੰਦੇ ਆ ਜੀ। ਸੋ ਡਾਕਟਰ ਸਾਹਿਬ, ਇੱਕ ਚੀਜ਼ ਹੋਰ ਮੈਂ ਦੇਖੀ ਹੈ, ਸਕਿਨ ਦਾ ਵੀ ਕਹਿੰਦੇ ਤੁਹਾਡੇ ਕੋਲ ਜਿਹੜਾ ਪਰਮਾਨੈਂਟ ਇਲਾਜ ਹੈਗਾ ਜੀ।
ਬਿਲਕੁਲ ਜੀ, ਹੈਗਾ ਜੀ।
ਉਹ ਕਿਸ ਤਰ੍ਹਾਂ ਇਲਾਜ ਜਿਹੜਾ ਹੁੰਦਾ ਜੀ ਆਪਣਾ?
ਸਕਿਨ ਦਾ ਇਲਾਜ ਕੀ, ਸਕਿਨ ਬਹੁਤ ਤਰ੍ਹਾਂ ਦੇ, ਅੱਜ ਕੱਲ੍ਹ ਦੇਖ ਲਓ ਮੌਸਮ ਚੇਂਜ ਹੋ ਰਿਹਾ, ਕਈਆਂ ਨੂੰ ਸਕਿਨ ਦੀ ਪ੍ਰੋਬਲਮ ਹੋ ਰਹੀ ਹੈ। ਇਹ ਆਪਣੇ ਕਈਆਂ ਦੇ ਪਿੰਪਲਸ ਵਗੈਰਾ ਹੋ ਜਾਣਗੇ ਸਕਿਨ ਦੇ ਉੱਤੇ, ਸਕਿਨ ਰੈਡਨੈਸ ਹੋ ਜਾਣੀ, ਉਹਦੇ ਲਈ ਅਸੀਂ ਸਾਡੇ ਕੋਲ ਉਹਦੇ ਲਈ ਵੀ ਆਯੁਰਵੈਦਿਕ ਮੈਡੀਸਿਨ ਆ, ਉਹ ਜੇ ਜੜ੍ਹ ਤੋਂ ਖਤਮ ਹੋਏਗੀ।
ਆਮ ਦੇਖਣ 'ਚ ਆਉਂਦਾ ਵੀ ਘਰਾਂ 'ਚ ਕੋਈ ਤਾਵਲ ਵਰਤ ਲਏ ਕਿਸੇ ਦਾ, ਹੈ ਨਾ, ਕੋਈ ਕੱਪੜਾ ਯੂਜ਼ ਕਰ ਲਏ, ਉਹਦੇ ਨਾਲ ਵੀ ਹੋ ਜਾਂਦੀ ਪ੍ਰੋਬਲਮ, ਪਰ ਬੜੀ ਵੱਡੀ ਦਿੱਕਤ ਵੀ ਹੋ ਜਾਂਦੀ ਕਈ ਦੀ।
ਬਿਲਕੁਲ ਜੀ, ਬਿਲਕੁਲ।
ਤੇ ਇਹਦੇ ਵੀ ਪ੍ਰੋਪਰ ਇਲਾਜ ਆ ਭਾਜੀ?
ਬਿਲਕੁਲ ਪ੍ਰੋਪਰ ਇਲਾਜ ਹੈ ਜੀ, ਆਯੁਰਵੈਦਿਕ ਰਾਹੀਂ ਅਸੀਂ ਪ੍ਰੋਪਰ ਇਲਾਜ ਕਰਾਂਗੇ ਇਸ ਚੀਜ਼ ਦਾ ਵੀ, ਸਕਿਨ ਦਾ।
ਆਯੁਰਵੈਦਿਕ ਦੇਖਿਆ ਜਾਵੇ ਤਾਂ ਬਹੁਤ ਫਾਇਦੇਮੰਦ ਆ ਭਾਜੀ ਸਾਡੇ ਸਰੀਰ ਲਈ ਵੀ, ਹੈ ਨਾ, ਕਿਉਂਕਿ ਦੂਜੀਆਂ ਮੈਡੀਸਨ ਖਾ ਕੇ ਤਾਂ ਅਸੀਂ ਆਪਣਾ ਸਰੀਰ ਨੂੰ ਖਤਮ ਕਰ ਲੈਣੇ ਆ।
ਬਿਲਕੁਲ ਜੀ, ਬਿਲਕੁਲ। ਜੇ ਆਯੁਰਵੈਦਿਕ ਦੇ ਵਿੱਚ ਅਸੀਂ ਕਿਹਾ ਜਾਂਦਾ ਕਿ ਆਯੁਰਵੈਦਿਕ ਦਾ ਸਾਨੂੰ ਫਾਇਦਾ ਨਹੀਂ ਨਾ, ਤਾਂ ਉਹਦਾ ਨੁਕਸਾਨ ਵੀ ਕੋਈ ਨਹੀਂ ਸਾਨੂੰ ਮਿਲੇਗਾ।
ਕੋਈ ਨਹੀਂ, ਹਾਂ।
ਹੁਣ ਦੂਸਰੀਆਂ ਮੈਡੀਸਿਨ ਅਸੀਂ ਕਿਤੇ ਉਹ ਲੈ ਰਹੇ ਹਾਂ, ਬਾਹਰੋਂ ਲੈ ਰਹੇ ਹਾਂ। ਅਗਰ ਇੱਕ ਦੇਖੋ, ਅਗਰ ਅਸੀਂ ਬੁਖਾਰ ਤੋੜਨ ਲਈ ਇੱਕ ਪੈਰਾਸੀਟਾਮੋਲ ਖਾ ਰਹੇ ਹਾਂ, ਪੈਰਾਸੀਟਾਮੋਲ ਬਹੁਤ ਹੀ ਹਾਨੀਕਾਰਕ ਹੈ ਸਾਡੀ ਸਿਹਤ ਵਾਸਤੇ।
ਜੀ ਜੀ ਜੀ
ਠੀਕ ਹੈ, ਇੱਕ ਅਸੀਂ ਕਹਿੰਦੇ ਨਾ ਇੱਕਦਮ ਸਾਡਾ ਬੁਖਾਰ ਤੋੜਤਾ, ਪਰ ਇੱਕਦਮ ਸਾਡਾ ਬੁਖਾਰ ਨਹੀਂ ਤੋੜਿਆ, ਉਹਨੇ ਸਾਡਾ ਸਰੀਰ ਤੋੜਤਾ ਅੰਦਰੋਂ। ਸਾਡੀ ਇਮਿਊਨਿਟੀ ਪਾਵਰ ਨੂੰ ਮਤਲਬ ਕਿ ਜੇ 100% ਉਹਨੂੰ 70% ਕਰਤਾ, 30% ਉਸੇ ਟਾਈਮ ਹੀ ਤੋੜਤਾ ਉਹਨੂੰ ਸਾਨੂੰ।
ਬਿਲਕੁਲ ਬਿਲਕੁਲ ਜੀ।
ਇਸ ਕਰਕੇ ਮੈਂ ਤਾਂ ਇਹੀ ਗੱਲ ਕਹਿਣਾ ਚਾਹੁੰਦਾ ਕਿ ਆਯੁਰਵੈਦਿਕ ਮੈਡੀਸਿਨ ਖਾਓ ਤਾਂ ਜੀ ਤੁਹਾਡੀ ਸਿਹਤ ਚੰਗੀ ਰਹੇ ਅਤੇ ਤੰਦਰੁਸਤ ਰਹੋ ਤੁਸੀਂ, ਹੋਰ ਬਿਮਾਰੀਆਂ ਤੋਂ ਬਚ ਸਕੋ ਤੁਸੀਂ।
ਸਰ, ਜਿਸ ਤਰ੍ਹਾਂ ਕਿਸੇ ਦੇ ਕੋਈ ਐਕਸੀਡੈਂਟ ਦੌਰਾਨ ਜਿਹੜਾ ਕੋਈ ਦਾਗ ਪੈ ਜਾਂਦਾ, ਸੱਟ ਲੱਗੀ ਦੀ, ਨਿਸ਼ਾਨ ਜਿਹੜਾ ਫਿਰ ਜਾਂਦਾ ਨਹੀਂ ਆ, ਉਹਦਾ ਵੀ ਇਲਾਜ ਹੁੰਦਾ ਕੋਈ?
ਬਿਲਕੁਲ ਜੀ, ਬਿਲਕੁਲ ਹੋਏਗਾ ਜੀ।
ਉਹ ਵੀ ਮਿਟ ਜਾਏਗਾ ਦਾਗ?
ਬਿਲਕੁਲ ਮਿਟੇਗਾ, ਮਿਟੇਗਾ ਜੀ। ਮੇਰੇ ਕੋਲ ਪੇਸ਼ੈਂਟ ਚੱਲ ਰਹੇ ਨੇ, ਉਹਨਾਂ ਦੇ ਕਈਆਂ ਦੇ ਸਕਿਨ ਦੇ ਉੱਤੇ, ਹੈਂਡਸ ਦੇ ਉੱਤੇ ਹੈਗੇ ਨੇ, ਉਹ 10 ਦਿਨ ਹੋ ਗਏ ਉਹਨਾਂ ਨੂੰ ਮੈਡੀਸਿਨ ਖਾਧੇ ਨੂੰ, ਬਿਲਕੁਲ ਠੀਕ ਹੋ ਗਏ ਆ।
ਸਾਫ਼ ਹੋ ਗਏ ਜੀ ਉਹ?
ਬਿਲਕੁਲ ਸਾਫ਼ ਹੋ ਗਏ।
ਅੱਛਾ, ਇੱਕ ਚੀਜ਼ ਹੋਰ ਮੈਂ ਦੇਖੀ ਹੈ ਵੀ ਯੂਰਿਕ ਐਸਿਡ ਤਾਂ ਗੈਂਠੀਆ ਜਿਹੜਾ, ਇਹਦੀ ਬੜੀ ਵੱਡੀ ਦਿੱਕਤ ਲੋਕਾਂ ਨੂੰ ਆ ਰਹੀ ਹੈ ਅੱਜ ਦੇ ਸਮੇਂ 'ਚ, ਬਹੁਤ ਵੱਡੀ ਗਿਣਤੀ 'ਚ ਹੈ ਲੋਕ ਪੇਸ਼ੈਂਟ ਜਿਹੜੇ ਹੋ ਗਏ ਆ, ਇਹਦਾ ਇਲਾਜ ਵੀ ਆਪਣੇ ਕੋਲ ਹੈਗਾ?
ਜੇ ਕੋਈ ਗੰਠੀਆ ਜਿਹੜਾ ਯੂਰਿਕ ਐਸਿਡ ਪੇਸ਼ੈਂਟ ਕੋਲ ਚੱਲਿਆ ਨਹੀਂ ਜਾਣਾ, ਗੁੱਟਨੇ ਸੁੱਜਣੇ, ਜੋੜਾਂ ਦਰਦ ਕਰਨੀ ਆ, ਅਗਰ ਅਸੀਂ ਯੂਰਿਕ ਐਸਿਡ ਨੂੰ ਥੰਮ ਨਹੀਂ ਪਾਵਾਂਗੇ, ਉਹ ਅੱਗੇ ਗੰਠੀਆ ਦੇ ਵਿੱਚ ਬਦਲ ਜਾਏਗਾ। ਠੀਕ ਹੈ ਜੀ, ਉਹ ਗੰਠੀਆ ਦੇ ਵਿੱਚ ਬਦਲਣ ਤੋਂ ਬਾਅਦ ਪੇਸ਼ੈਂਟ ਕੋਲ ਚੱਲਿਆ ਨਹੀਂ ਜਾਏਗਾ, ਉਹ ਸਾਰਾ ਦਿਨ ਲੇਜ਼ੀਪਨ ਜਿਹਾ ਮਹਿਸੂਸ ਕਰੇਗਾ ਔਰ ਉਹ ਆਉਣ ਵਾਲੇ ਸਮੇਂ ਦੇ ਵਿੱਚ ਆਪਣੀ ਫੈਮਿਲੀ ਦੇ ਉੱਤੇ ਵੀ ਬੋਝ ਹੈ।
ਹਾਂ, ਬਿਲਕੁਲ ਬਿਲਕੁਲ ਜੀ।
ਠੀਕ ਹੈ ਜੀ, ਉਹ ਆਉਣ ਵਾਲੇ ਸਮੇਂ ਦੇ ਵਿੱਚ ਆਪਣੀ ਫੈਮਿਲੀ ਉੱਤੇ ਬੋਝ ਹੈ। ਇਸ ਕਰਕੇ ਅਸੀਂ ਆਯੁਰਵੈਦਿਕ ਦੌਰਾਨ ਉਹਨਾਂ ਦੇ ਗੰਠੀਆਂ ਦਾ ਵੀ ਜੜ੍ਹ ਤੋਂ ਇਲਾਜ ਖਤਮ ਕਰੀਦਾ। ਅਗਰ ਅਸੀਂ ਦੂਸਰੀ ਮੈਡੀਸਿਨ ਨਾਲ ਚੱਲਦੇ ਹਾਂ ਤਾਂ ਉਹਦੇ ਵਾਸਤੇ ਸਿਰਫ ਸਟੀਰੋਇਡ ਆ, ਉਹ ਸਟੀਰੋਇਡ ਤੁਹਾਨੂੰ ਪਤਾ ਸਰੀਰ ਨੂੰ ਬਹੁਤ ਨੁਕਸਾਨ ਦੇ ਰਿਹਾ, ਸਰੀਰ ਨੂੰ ਫਲਾਵਟ ਕਰ ਦੇਗਾ। ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਕੋਲ ਚੱਲਿਆ ਨਹੀਂ ਜਾਣਾ, ਲੇਟਿਆ ਨਹੀਂ ਜਾਣਾ, ਬੈਠਿਆ ਨਹੀਂ ਜਾਏਗਾ, ਖੜ੍ਹੇ ਨਹੀਂ ਹੋਇਆ ਜਾਏਗਾ ਜ਼ਿਆਦਾ ਟਾਈਮ 'ਤੇ। ਇਸ ਕਰਕੇ ਆਯੁਰਵੈਦਿਕ ਮੈਡੀਸਿਨ ਅਸੀਂ ਦਿੰਦੇ ਹਾਂ ਜੋ ਸਟੀਰੋਇਡ ਨੂੰ ਵੀ ਬਾਹਰ ਕੱਢਦਾ, ਉਹ ਦੂਸਰਾ ਗੰਠੀਆਂ ਨੂੰ ਵੀ ਜੜ੍ਹ ਤੋਂ ਖਤਮ ਕਰੇਗਾ।
ਮੈਂ ਡਾਕਟਰ ਸਾਹਿਬ ਦੇਖਿਆ ਵੀ ਲੋਕ ਜਿਹੜੇ ਆ ਤਕਰੀਬਨ ਦੇਖਿਆ ਮੈਡੀਕਲ ਸਟੋਰ ਤੋਂ ਦਵਾਈ ਲੈਂਦੇ ਆ, ਖਾਈ ਜਾਂਦੇ ਗੋਲੀਆਂ ਜੀ, ਉਹ ਨੁਕਸਾਨ ਕਰ ਰਹੇ ਆਪਣਾ।
ਦੇਖੋ ਜੀ, ਉਹ ਲੋਕ ਉਸ ਟਾਈਮ ਇਹ ਨਹੀਂ ਦੇਖਦੇ ਕਿ ਅਸੀਂ ਨੁਕਸਾਨ ਕਰ ਰਹੇ ਹਾਂ, ਉਹ ਇਹ ਦੇਖਦੇ ਹਾਂ ਜੀ 20 ਦੀ ਖੁਰਾਕ ਮਿਲ ਰਹੀ, ਅਸੀਂ ਲੈ ਕੇ ਅਤੇ ਖਾ ਲਈਏ। ਉਹ ਇਹ ਨਹੀਂ ਦੇਖਦੇ ਕਿ ਜੇ ਤੁਸੀਂ 20 ਦੀ ਖੁਰਾਕ ਖਾ ਰਹੇ ਹੋ, ਇੱਕ ਬੈਠੇ ਹੋਏ ਮੈਡੀਕਲ ਸਟੋਰ ਦੇ ਵਿੱਚ ਕਿ 20 ਵਾਲੀ ਖੁਰਾਕ ਲੈ ਕੇ ਆ ਰਹੇ ਆ। ਅਗਰ ਮੰਨ ਲਓ ਤੁਸੀਂ ਖਾ ਲਈ ਹੈ, ਉਹਨਾਂ ਨੇ ਸਟੀਰੋਇਡ ਦੇਣਾ, ਗੰਠੀਆ ਤੋੜਨ ਲਈ ਸਟੀਰੋਇਡ ਹੀ ਦਿੰਦੇ ਐਲੋਪੈਥਿਕ ਦੇ ਵਿੱਚ, ਔਰ ਕੋਈ ਮੈਡੀਕਲ ਸਟੋਰ ਦੇ ਵਿੱਚ ਦਵਾਈ ਨਹੀਂ ਹੈਗੀ ਜਿਹੜਾ ਸਟੀਰੋਇਡ ਤੋਂ ਬਿਨਾਂ ਗੰਠੀਆ ਤੋੜ ਸਕੇ, ਤਾਂ ਉਹ ਸਰੀਰ ਨੂੰ ਖਤਮ ਕਰ ਰਿਹਾ ਜੀ।
ਡਾਕਟਰ ਸਾਹਿਬ, ਆਪਣੇ ਕੋਲ ਹੱਡੀਆਂ ਦਾ ਵੀ ਇਲਾਜ ਹੈਗਾ ਜੀ?
ਬਿਲਕੁਲ ਜੀ, ਹੱਡੀਆਂ ਕਮਜ਼ੋਰ ਹੋ ਜਾਣਾ, ਕਈ ਵਾਰ ਬੈਠਣਾ ਉੱਠਣਾ ਗੋਡਿਆਂ 'ਚ ਟਕ ਟਕ ਦੀ ਆਵਾਜ਼ ਆਣੀ, ਹੱਥਾਂ ਦੇ ਵਿੱਚੋਂ ਟਕ ਟਕ ਦੀ ਆਵਾਜ਼ ਆਣੀ, ਉਹਦੇ ਵਾਸਤੇ ਵੀ ਹੈਗਾ ਜੀ।
ਗੋਡਿਆਂ ਦੀ ਦਿੱਕਤ ਅਸੀਂ ਆਮ ਹੀ ਦੇਖਣ ਨੂੰ ਮਿਲਦੀ ਹੈ ਲੋਕਾਂ ਦੇ ਵਿੱਚ।
ਹਾਂਜੀ, ਕਈ ਵਾਰ ਕਈਆਂ ਦੀ ਸਪਾਈਨ ਦਰਦ ਹੋਣੀ, ਸਪਾਈਨ ਦਾ ਵੀ ਬਹੁਤ ਵਧੀਆ ਇਲਾਜ ਹੈ ਸਾਡੇ ਕੋਲ।
ਬੜੀ ਵੱਡੀ ਸਮੱਸਿਆ ਡਾਕਟਰ ਸਾਹਿਬ ਜੀ ਕਹੀ।
ਹਾਂਜੀ, ਬੈਕ ਪੇਨ ਦੇ ਵਿੱਚ, ਉਹਦੇ ਵਿੱਚ ਬੈਕ ਪੇਨ ਇਹਦਾ ਇਹ ਹੈ ਕਿ ਕਈ ਵਾਰ ਖੱਬੀ ਲੱਤ 'ਚ ਦਰਦ ਆਣੀ, ਕਈ ਵਾਰ ਸੱਜੀ ਲੱਤ 'ਚ ਦਰਦ ਆਣੀ, ਉਹ ਸਾਡੇ ਸਪਾਈਨ ਦੀ ਦਰਦ ਕਿਹਾ ਜਾਂਦਾ। ਉਹ ਤਾਂ ਬਹੁਤ ਹੀ ਜ਼ਿਆਦਾ ਹੋ ਗਈ ਅੱਜ ਕੱਲ੍ਹ ਦੁਨੀਆ।
ਕਾਰਨ ਕੀ ਹੁੰਦਾ ਡਾਕਟਰ ਸਾਹਿਬ ਇਹਦਾ?
ਉਹਦੇ ਵਿੱਚ ਕਾਰਨ ਇਹ ਜੀ ਸਾਡਾ ਖਾਣ ਪੀਣ। ਤਾਂ ਅੱਜ ਕੱਲ੍ਹ ਅਸੀਂ ਦੇਖੋ ਕੋਈ ਵੀ ਚੀਜ਼ ਖਾ ਰਹੇ ਹਾਂ, ਚਾਹੇ ਅਸੀਂ ਰੋਟੀ ਖਾ ਰਹੇ ਹਾਂ, ਉਹਦੇ ਵਿੱਚ ਅਸੀਂ ਕਿਆ ਨਹੀਂ ਪਾ ਰਹੇ, ਕਿੰਨੀਆਂ ਖਾਦਾਂ ਪਾ ਰਹੇ ਹਾਂ।
ਬਿਲਕੁਲ ਬਿਲਕੁਲ।
ਜੇ ਅਸੀਂ ਕਹਿ ਰਹੇ ਹਾਂ ਗਾਈ ਦਾ ਦੁੱਧ ਪੀ ਰਹੇ ਹਾਂ ਹੈ ਨਾ, ਅਤੇ ਉਹਦੇ ਵਿੱਚ ਵੇਖੋ ਕਿ ਜੇ ਤੁਸੀਂ ਕਹਿ ਰਹੇ ਹੋ ਸ਼ੁੱਧ ਦਾ ਘਰ ਦਾ ਦੁੱਧ, ਕਈ ਵਾਰ ਮੇਰੇ ਕੋਲ ਪੇਸ਼ੈਂਟ ਆਉਂਦੇ ਆ, ਡਾਕਟਰ ਸਾਹਿਬ ਅਸੀਂ ਤਾਂ ਚੀਜ਼ ਘਰ ਦੀ ਖਾ ਰਹੇ ਹਾਂ, ਪਰ ਤੁਸੀਂ ਉਹਦਾ ਬੀਜ ਕਿੱਥੋਂ ਲੈ ਕੇ ਆਏ?
ਹਾਂ, ਬਿਲਕੁਲ ਜੀ।
ਉਹ ਤਾਂ ਤੁਸੀਂ ਮਾਰਕੀਟ ਉਹ ਤਾਂ ਤੁਸੀਂ ਮਾਰਕੀਟ 'ਚੋਂ ਲੈ ਕੇ ਆ ਰਹੇ ਹੋ।
ਜਾ ਰਹੇ ਆ, ਹਾਂ।
ਕਈ ਵਾਰ ਕਹਿਣਗੇ ਡਾਕਟਰ ਸਾਹਿਬ ਅਸੀਂ ਤਾਂ ਘਰ ਦੀ ਸਬਜ਼ੀ ਖਾ ਰਹੇ ਹਾਂ, ਤੁਸੀਂ ਉਹਦਾ ਬੀਜ ਕਿੱਥੋਂ ਲਿਆ ਰਹੇ ਹੋ ਜੀ ਮਾਰਕੀਟ 'ਚੋਂ? ਉਹਦੇ ਵਿੱਚ ਯੂਰੀਆ ਨਹੀਂ ਪਾਇਆ ਹੋਇਆ, ਖਾਦਾਂ ਨਹੀਂ ਪਾਈਆਂ ਹੋਈਆਂ। ਇਹ ਚੀਜ਼ ਨਹੀਂ ਦੇਖਦਾ ਪੇਸ਼ੈਂਟ।
ਮਤਲਬ ਵੀ ਇਹ ਸਾਡੀਆਂ ਜਿੰਨੀਆਂ ਵੀ ਬਿਮਾਰੀਆਂ, ਮੇਨ ਸਾਡਾ ਖਾਣ ਪਾਨ ਦਾ ਭਾਜੀ ਤੁਸੀਂ ਕਹਿੰਦੇ।
ਬਿਲਕੁਲ ਜੀ ਬਿਲਕੁਲ। ਉਹ ਦੂਸਰਾ ਜਿਹੜਾ ਸਪਾਈਨ ਦੀ ਦਰਦ ਆ, ਉਹ ਅਸੀਂ ਕਈ ਵਾਰ ਕਰਦੇ ਹਾਂ ਕਿ ਅਸੀਂ ਉੱਚੀ ਨੀਵੀਂ ਜਗ੍ਹਾ ਦੇ ਉੱਤੇ ਅਸੀਂ ਇੱਦਾਂ ਪੈਰ ਰੱਖ ਦਾਂਗੇ, ਉਹਦੇ ਕਾਰਨ ਸਾਡੇ ਦੱਬ ਲੱਗ ਜਾਂਦੀ ਹੈ ਕਈ ਵਾਰ। ਕਈ ਵਾਰ ਅਸੀਂ ਕੋਈ ਚੀਜ਼ ਨੀਵੇਂ ਹੋ ਕੇ ਚੁੱਕਣਾ, ਕਦੀ ਵੀ ਕੋਈ ਵੀ ਚੀਜ਼ ਅਸੀਂ ਚੁੱਕਣੀ ਨੀਵੇਂ ਹੋ ਕੇ ਨਹੀਂ ਚੁੱਕਣਾ, ਨੀਵੇਂ ਲੱਕ ਨਹੀਂ ਚੁੱਕਣਾ ਉਹਨੂੰ।
ਝੁਕਣਾ ਨਹੀਂ।
ਹਾਂਜੀ, ਚੁੱਕਣੀ ਅਗਰ ਚੀਜ਼ ਤੁਸੀਂ ਪੈਰਾਂ ਭਾਰ ਬੈਠੋ, ਫਿਰ ਉਸ ਚੀਜ਼ ਨੂੰ ਚੁੱਕੋ।
ਤੇ ਇਹਦਾ ਵੀ ਡਾਕਟਰ ਸਾਹਿਬ ਪ੍ਰੋਪਰ ਇਲਾਜ ਹੈਗਾ ਜੀ?
ਬਿਲਕੁਲ ਪ੍ਰੋਪਰ ਇਲਾਜ ਹੈਗਾ ਜੀ।
ਕਿਉਂਕਿ ਆਮ ਦੇਖੀਦਾ ਲੋਕੀ ਵੀ ਲੋਕੀ ਮੱਲ ਮੁੱਲ ਵਾਲਿਆਂ ਕੋਲ ਚੱਲ ਜਾਂਦੇ ਆ ਜੀ, ਤਕਰੀਬਨ ਦੇਖੀਦਾ ਵੀ ਮਾਲਸ਼ਾਂ ਕਰਾਉਣ ਡਿਆ ਬੰਦੇ ਆ, ਪਰ ਇਹਨਾਂ ਚੱਕਰਾਂ 'ਚ ਨਾ ਪਾਓ ਤੁਸੀਂ। ਆਯੁਰਵੈਦਿਕ ਇਲਾਜ ਹੈ ਜੀ, ਡਾਕਟਰ ਸਾਹਿਬ ਜਿਹੜੇ ਆ ਬਹੁਤ ਵਧੀਆ ਇਲਾਜ ਕਰ ਰਹੇ ਨੇ। ਤੁਸੀਂ ਡਾਕਟਰ ਸਾਹਿਬ ਕੋਲ ਵਿਜ਼ਿਟ ਕਰੋ, ਇੱਥੇ ਆਓ, ਇਹਨਾਂ ਦੀ ਸਲਾਹ ਲਓ। ਤੇ ਇਲਾਜ ਕਰਾਉਣਾ ਬਾਅਦ ਦੀ ਗੱਲ ਹੁੰਦੀ ਆ, ਤੁਸੀਂ ਡਾਕਟਰ ਸਾਹਿਬ ਦੀ ਰਾਏ, ਇਹਨਾਂ ਦੀ ਸਲਾਹ ਤੁਸੀਂ ਲੈ ਸਕਦੇ ਹੋ ਜੀ। ਹਾਂ, ਆਮ ਦੇਖਣ ਨੂੰ ਮਿਲਦਾ ਮੌਸਮ ਚੇਂਜ ਹੋ ਰਿਹਾ ਵਾ, ਲੋਕਾਂ ਨੂੰ ਛਿੱਕਾਂ ਬੜੀਆਂ ਹੁੰਦੀਆਂ ਵਾ, ਇਹ ਕੀ ਦਿੱਕਤ ਹੁੰਦੀ ਹੈ ਜੀ, ਕੀ ਸਮੱਸਿਆ ਹੁੰਦੀ ਹੈ?
ਦੇਖੋ ਜੀ, ਅੱਜ ਕੱਲ੍ਹ ਮੌਸਮ ਚੇਂਜ ਹੋ ਰਿਹਾ, ਉਹਦੇ ਨਾਲ ਐਲਰਜੀ ਬਹੁਤ ਵੱਧ ਰਹੀ ਹੈ ਪੇਸ਼ੈਂਟ ਦੀ। ਸਾਡੇ ਮੈਂ ਪਹਿਲਾਂ ਵੀ ਦੱਸਿਆ, ਖਾਣ ਪੀਣ ਨਾਲ ਇਮਿਊਨਿਟੀ ਪਾਵਰ ਸਾਡੀ ਕਮਜ਼ੋਰ ਹੋ ਚੁੱਕੀ ਹੈ, ਉਹਦੇ ਕਾਰਨ ਸਾਨੂੰ ਪੇਸ਼ੈਂਟ ਨੂੰ ਨਿੱਛਾਂ ਬਹੁਤ ਆ ਰਹੀਆਂ। ਮਿੱਟੀ ਘੱਟੇ ਦਾ ਅੱਜ ਕੱਲ੍ਹ ਤੁਹਾਨੂੰ ਪਤਾ ਫਸਲਾਂ ਦੇ ਵਾਢੀ ਦਾ ਟਾਈਮ ਆ, ਉਹਦੇ ਨਾਲ ਮਿੱਟੀ ਘੱਟੇ ਦੇ ਨਾਲ ਐਲਰਜੀ ਬਹੁਤ ਹੋ ਰਹੀ ਹੈ, ਨਿੱਛਾਂ ਬਹੁਤ ਹੋ ਰਹੀ। ਇਸ ਚੀਜ਼ ਦਾ ਵੀ ਅਸੀਂ ਜੜ੍ਹ ਤੋਂ ਇਲਾਜ ਕਰੀਦਾ। ਇਹ ਨਹੀਂ ਹੈ ਕਿ ਤੁਸੀਂ ਮੈਡੀਸਿਨ ਖਾਓ, 10 ਦਿਨ ਮੈਡੀਸਿਨ ਖਾਓ, ਬਿਲਕੁਲ ਠੀਕ ਹੈ, ਫਿਰ 20 ਦਿਨ ਬਾਅਦ ਫਿਰ ਤੁਸੀਂ ਉੱਦਾਂ ਹੀ ਹੋ ਜਾਓ। ਅਸੀਂ ਉਸ ਚੀਜ਼ ਦਾ ਵੀ ਜੜ੍ਹ ਤੋਂ ਇਲਾਜ ਕਰੀਦਾ।
ਇਹ 'ਚ ਗਲੇ ਦਾ ਵਾਇਰਲ ਵੀ ਬੜਾ ਚੱਲਦਾ ਪਿਆ।
ਬਿਲਕੁਲ ਬਿਲਕੁਲ, ਗਲੇ 'ਚ ਦਰਦ ਹੋਣੀ, ਗਲੇ 'ਚ ਖਿੱਚ ਖਿੱਚ ਹੋਣੀ, ਖਾਰਸ਼ ਹੋਣੀ ਗਲੇ ਵਿੱਚ, ਜੜ੍ਹ ਤੋਂ ਇਲਾਜ ਹੈ ਜੀ ਉਸ ਚੀਜ਼ ਦਾ।
ਇਹਦੇ ਵਿੱਚ ਤੁਸੀਂ ਦੇਖਿਆ ਲੋਕੀ ਜਿਹੜੇ ਆ ਮੈਡੀਕਲ ਸਟੋਰ ਤੋਂ ਹੀ ਮੈਡੀਸਨ ਲਈ ਜਾਂਦੇ ਆ ਜੀ, ਔਰ ਉਹ ਮਹੀਨਾ ਮਹੀਨਾ ਮੈਡੀਸਨ ਖਾ ਲੈਂਦੇ, ਇਲਾਜ ਨਹੀਂ ਪ੍ਰੋਪਰ ਹੁੰਦਾ ਉਹਨਾਂ ਦਾ ਜੀ।
ਨਹੀਂ ਹੋਏਗਾ ਜੀ, ਮੈਂ ਤੁਹਾਨੂੰ ਉਹੀ ਤਾਂ ਕਹਿ ਰਿਹਾ, ਮੈਡੀਕਲ ਸਟੋਰ ਵਾਲਾ ਕਿਆ ਦੇਗਾ ਤੁਹਾਨੂੰ? ਜੇ ਤੁਸੀਂ ਮੰਨ ਲਓ ਅਗਰ ਮੈਡੀਕਲ ਸਟੋਰ ਤੁਸੀਂ ਖਾ ਰਹੇ ਹੋ, ਮੰਨ ਲਓ ਤੁਸੀਂ ਉੱਥੋਂ ਲੈ ਵੀ ਲਿਓ ਮੈਡੀਸਿਨ, ਤੁਸੀਂ 2 ਦਿਨ 4 ਦਿਨ ਠੀਕ ਰਹੋਗੇ। ਉਹ ਇੱਕ ਵਾਇਰਲ ਹੈ, ਅਸੀਂ ਉਸ ਚੀਜ਼ ਨੂੰ ਜੜ੍ਹ ਤੋਂ ਖਤਮ ਕਰਨਾ। ਔਰ ਦੂਸਰਾ, ਇੱਕ ਮੰਨ ਲਓ ਇੱਕ ਪੇਸ਼ੈਂਟ ਦੇ ਘਰ ਦੇ ਵਿੱਚ ਕਿਸੇ ਨੂੰ ਹੋ ਗਿਆ, ਉਹ ਅੱਗੇ ਉਹਦੇ ਵਾਇਰਲ ਹੈ, ਅੱਗੇ ਉਹਦੇ ਬੇਟੇ ਨੂੰ ਵੀ ਹੋਏਗਾ, ਬੱਚਿਆਂ ਨੂੰ ਵੀ ਹੋਏਗਾ, ਉਹਨਾਂ ਦੀ ਫੈਮਿਲੀ ਨੂੰ ਵੀ ਹੋਏਗਾ। ਅਸੀਂ ਉਹ ਚੀਜ਼ ਨੂੰ ਖਤਮ ਕਰਨਾ। ਇੱਥੇ ਪੂਰੀ ਪੂਰੀ ਫੈਮਿਲੀ ਹੀ ਇਸ ਚੀਜ਼ ਤੋਂ ਸ਼ਿਕਾਰ ਹੋ ਜਾਂਦੀ ਹੈ।
ਮਤਲਬ ਤੁਹਾਡੇ ਕਹਿਣ ਦਾ ਮਤਲਬ ਵੀ ਫਸਟ ਏਡ ਹੀ ਮਿਲਦੀ ਹੈ ਮੈਡੀਕਲ ਤੋਂ, ਪ੍ਰੋਪਰ ਇਲਾਜ ਨਹੀਂ ਹੁੰਦਾ।
ਪ੍ਰੋਪਰ ਇਲਾਜ ਨਹੀਂ ਉਸ ਚੀਜ਼ ਦਾ ਹੈਗਾ। ਇਹ ਪ੍ਰੋਪਰ ਇਲਾਜ ਹਮੇਸ਼ਾ ਆਯੁਰਵੈਦਿਕ ਦੇ ਵਿੱਚ ਹੀ ਦਿੱਤਾ ਗਿਆ ਵਾ।
ਇਹੀ ਇੱਕ ਇਲਾਜ ਹੈ ਜੀ ਆਯੁਰਵੈਦਿਕ।
ਹਾਂਜੀ, ਆਯੁਰਵੈਦਿਕ ਇਲਾਜ।
ਸੋ ਡਾਕਟਰ ਸਾਹਿਬ, ਹੋਰ ਆਪਣੇ ਕੋਲ ਕਿਹੜੀ ਜਿਹੜੀ ਬਿਮਾਰੀ ਦਾ ਤੁਸੀਂ ਇਲਾਜ ਕਰਦੇ ਹੋ?
ਅੱਜ ਕੱਲ੍ਹ ਵੀਕਨੈਸ ਬਹੁਤ ਚੱਲ ਰਹੀ ਹੈ, ਕਮਜ਼ੋਰੀ ਬਹੁਤ ਸਰੀਰ ਦੇ ਵਿੱਚ ਮਹਿਸੂਸ ਹੋ ਰਹੀ ਹੈ।
ਜੀ, ਜੀ।
ਉਹਦੇ ਵਾਸਤੇ ਵੀ ਅਸੀਂ ਜੜ੍ਹ ਤੋਂ ਖਤਮ ਕਰਦੇ ਹਾਂ।
ਠੀਕ ਹੈ ਜੀ।
ਹਾਂਜੀ।
ਇਹ ਵੀਕਨੈਸ ਕੀ ਕਾਰਨ ਹੈ ਡਾਕਟਰ ਸਾਹਿਬ ਜਿਹੜੀ ਹੋ ਰਹੀ ਹੈ?
ਵੀਕਨੈਸ ਮੈਂ ਤੁਹਾਨੂੰ ਦੱਸਿਆ ਨਾ, ਸਾਡਾ ਖਾਣ ਪੀਣ।
ਫਿਰ ਖਾਣ ਪਾਣ ਸਾਰਾ ਇਹ।
ਠੀਕ ਹੈ ਜੀ। ਸਾਡਾ, ਅਸੀਂ ਬੱਚੇ, ਅੱਜ ਦੇ ਬੱਚੇ ਦੇਖ ਲਓ ਤੁਸੀਂ, ਘਰ ਦੀ ਰੋਟੀ ਨਹੀਂ ਖਾ ਰਹੇ, ਬਰਗਰ ਖਾ ਲੈਣਗੇ ਬਾਹਰੋਂ, ਹੋਰ ਫਰਾਈ ਚੀਜ਼ਾਂ ਖਾਣਗੇ, ਉਹ ਸਾਡੀ ਸਿਹਤ ਲਈ ਨੁਕਸਾਨਮੰਦ ਹੀ ਹੈ ਜੀ।
ਉਹ ਨੁਕਸਾਨ ਕਰ ਰਹੀਆਂ ਵਾ।
ਬਿਲਕੁਲ, ਬਿਲਕੁਲ।
ਫਿਰ ਕੀ ਹੱਲ ਹੋਣਾ ਚਾਹੀਦਾ ਭਾਜੀ?
ਉਹਦੇ ਵਿੱਚ ਹੱਲ ਹੈ ਜੀ, ਜੇ ਅਸੀਂ ਕਿਸੇ ਨੂੰ ਇਹ ਨਹੀਂ ਕਹਿ ਸਕਦੇ ਤੁਸੀਂ ਬਾਹਰ ਦੀਆਂ ਚੀਜ਼ਾਂ ਬੰਦ ਕਰੋ। ਅਸੀਂ ਇਹ ਕਹਿ ਸਕਦੇ ਹਾਂ, ਅਗਰ ਜੇ ਤੁਸੀਂ ਉਸ ਨੂੰ ਐਂਟੀ, ਮੰਨ ਲਓ ਅਸੀਂ ਕਹਿ ਸਕਦੇ ਹਾਂ ਜਿੱਦਾਂ ਅਸੀਂ ਮੈਡੀਸਿਨ ਖਾ ਰਹੇ ਉਸ ਚੀਜ਼ ਬਾਰੇ, ਤੁਸੀਂ ਮੈਡੀਸਿਨ ਤਾਂ ਬੰਦ ਕਰੋ, ਐਲੋਪੈਥਿਕ ਬੰਦ ਕਰੋ, ਅਸੀਂ ਬਾਹਰ ਦੀਆਂ ਚੀਜ਼ਾਂ ਲੋਕਲ ਆਪਣੇ ਮੈਡੀਕਲ ਸਟੋਰ 'ਚੋਂ ਲੈਣੀਆਂ ਬੰਦ ਕਰੋ। ਤੁਸੀਂ ਵਧੀਆ ਆਯੁਰਵੈਦਿਕ, ਜੇ ਹੁਣ ਮੰਨ ਲਓ ਅਸੀਂ ਐਲੋਪੈਥਿਕ ਦੀ ਗੱਲ ਕਰ ਰਹੇ ਹਾਂ, ਉਹ ਵੀ ਸਾਡੇ ਆਯੁਰਵੈਦਿਕ 'ਚੋਂ ਨਿਕਲਿਆ।
ਬਿਲਕੁਲ, ਬਿਲਕੁਲ।
ਠੀਕ, ਅੱਜ ਜੇ ਸਰਜਨ ਜਾਂ ਸਰਜਰੀ ਵਗੈਰਾ ਹੋ ਰਹੀ ਹੈ, ਉਹ ਸਾਡੇ ਆਯੁਰਵੈਦਿਕ 'ਚੋਂ ਹੀ ਨਿਕਲਿਆ ਵਾ।
ਬਸ ਇਹ ਵੀ ਸਮੇਂ ਨਾਲ ਲੋਕੀ ਭੁੱਲ ਗਏ ਥੋੜ੍ਹਾ ਜਿਹਾ, ਤੇ ਹੁਣ ਦੁਬਾਰਾ ਵੈਸੇ ਮੁੜ ਰਹੇ ਆ।
ਹਾਂ, ਬਿਲਕੁਲ ਮੁੜ ਰਹੇ ਆ। ਜਦੋਂ ਉੱਧਰੋਂ ਉਹਨਾਂ ਨੂੰ ਨੁਕਸਾਨ ਹੋ ਰਿਹਾ ਤੇ ਮੁੜ ਰਹੇ ਆ, ਔਰ ਮੁੜਨਗੇ ਵੀ ਸਹੀ।
ਸਮੇਂ ਨਾਲ ਮੁੜਨਗੇ।
ਸਮੇਂ ਨਾਲ ਮੁੜਨਗੇ ਜ਼ਰੂਰ।
ਆਯੁਰਵੈਦਿਕ ਜਿਹੜਾ ਵਾ ਜੀ, ਇਹਦੇ ਵਰਗਾ ਇਲਾਜ ਕੋਈ ਨਹੀਂ ਹੈਗਾ ਜੀ। ਸਭ ਤੋਂ ਵਧੀਆ ਇਲਾਜ ਜਿਹੜਾ ਵਾ ਆਯੁਰਵੈਦਿਕ ਆ। ਉਹ ਡਾਕਟਰ ਸਾਹਿਬ ਜਿਹੜੇ ਆ ਜੀ, ਦੀਨਾਨਗਰ ਦੇ ਵਿੱਚ ਦੇਖਿਆ ਜਾਵੇ ਤਾਂ ਸਤੰਭ ਹੀ ਨੇ ਜੀ ਆਯੁਰਵੈਦਿਕ ਦੇ, ਬਹੁਤ ਵਧੀਆ ਇਲਾਜ ਕਰਦੇ ਨੇ। ਸੋ ਇਹਨਾਂ ਕੋਲ ਅਨੇਕਾਂ ਪੇਸ਼ੈਂਟ ਜਿਹੜੇ ਆ ਇੱਥੇ ਠੀਕ ਹੋ ਗਏ ਆ। ਉਹ ਅਨੇਕਾਂ ਲੋਕ ਜਿਹੜੇ ਅਸੀਂ ਜਸਟ ਉਹਦਾ ਬਾਈਟ ਕਰ ਰਹੇ ਹਾਂ ਡਾਕਟਰ ਸਾਹਿਬ ਦੀ, ਇਸ ਤੋਂ ਪਹਿਲਾਂ ਵੀ ਪੇਸ਼ੈਂਟ ਇੱਥੇ ਆਏ ਸੀ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕੀਤੀ ਔਰ ਕਹਿ ਰਹੇ ਨੇ ਵੀ ਡਾਕਟਰ ਸਾਹਿਬ ਬਹੁਤ ਵਧੀਆ ਇਲਾਜ ਜਿਹੜਾ ਕਰਦੇ ਨੇ ਜੀ। ਸੋ ਡਾਕਟਰ ਸਾਹਿਬ, ਦੀਨਾਨਗਰ ਵਾਸੀਆਂ ਨੂੰ ਜਿਹੜਾ ਵਾ ਕੀ ਅਪੀਲ ਕਰੋਗੇ?
ਮੈਂ ਦੀਨਾਨਗਰ ਵਾਸੀਆਂ ਨੂੰ ਇਹ ਅਪੀਲ ਕਰਨਾ ਚਾਹੁੰਦਾ ਕਿ ਤੁਸੀਂ ਵਧੀਆ ਖਾਓ, ਸਹੀ ਖਾਓ, ਠੀਕ ਹੈ ਜੀ। ਅਗਰ ਜੇ ਤੁਸੀਂ ਮੈਡੀਸਿਨ ਵੀ ਖਾ ਰਹੀ ਹੈ ਤਾਂ ਉਸ ਚੀਜ਼ ਨੂੰ ਵਧੀਆ ਤਰੀਕੇ ਨਾਲ ਖਾਓ, ਤਾਂ ਜੀ ਆਯੁਰਵੈਦਿਕ ਖਾਓ, ਤਾਂ ਜੀ ਤੁਹਾਨੂੰ ਤੁਹਾਡੀ ਸਿਹਤ ਦੇ ਵਿੱਚ, ਅਗਰ ਕਈ ਵਾਰ ਅਸੀਂ ਵੇਖਦੇ ਹਾਂ ਦੂਸਰੀ ਮੈਡੀਸਿਨ ਕਿਡਨੀ ਨੂੰ ਬਹੁਤ ਇਫੈਕਟ ਕਰ ਰਹੀ ਹੈ ਅੱਜ ਕੱਲ੍ਹ।
ਬਿਲਕੁਲ, ਬਿਲਕੁਲ ਜੀ।
ਬਹੁਤ ਜ਼ਿਆਦਾ ਇਫੈਕਟ ਕਰ ਰਹੀ ਹੈ ਕਿਡਨੀ ਨੂੰ, ਇਸ ਕਰਕੇ ਉਹ ਤੋਂ ਬਚੋ।
ਇੱਕ ਜਿਹੜਾ ਬਿਨਾਂ ਸਲਾਹ ਤੋਂ ਲੋਕੀ ਦਵਾਈ ਲੈ ਕੇ ਖਾਈ ਜਾਂਦੇ ਆ ਜੀ, ਉਹ ਵੀ ਮਾੜੀ ਹੈ ਨਾ ਭਾਜੀ?
ਉਹ ਬਿਲਕੁਲ ਬਹੁਤ ਹੀ ਜ਼ਿਆਦਾ ਮਾੜੀ ਜੀ।
ਡਾਕਟਰ ਦੀ ਸਲਾਹ ਜ਼ਰੂਰੀ ਹੈ ਇਹਦੇ ਵਿੱਚ।
ਡਾਕਟਰ, ਹਾਂ, ਬਾਅਦ ਵਿੱਚ ਮੇਰੇ ਡਾਕਟਰ ਕੋਲ ਆਉਣਗੇ ਕਿ ਡਾਕਟਰ ਸਾਹਿਬ, ਮੈਂ ਉੱਥੋਂ ਮੈਡੀਸਿਨ ਖਾਧੀ ਸੀਗੀ, ਉੱਥੋਂ ਖਾਧੀ ਸੀਗੀ, ਮੈਨੂੰ ਇਹ ਬਿਮਾਰੀ ਹੋ ਗਈ। ਤੁਸੀਂ ਪਹਿਲਾਂ ਕਿਉਂ ਨਹੀਂ ਆ ਰਹੇ? ਤੁਸੀਂ ਪਹਿਲਾਂ ਸਲਾਹ ਲਓ ਨਾ ਡਾਕਟਰ ਕੋਲ।
ਬਿਲਕੁਲ, ਬਿਲਕੁਲ।
ਉਸ ਟਾਈਮ ਕਹਿੰਦੇ, ਨਹੀਂ ਜੀ, ਚਲੋ ਮੈਡੀਕਲ ਸਟੋਰ 'ਚ ਲੈ ਲੈਂਦੇ ਹਾਂ, ਕੋਈ 20-30 ਰੁਪਏ ਦੀ ਖੁਰਾਕ ਲੈਂਦੇ ਹਾਂ, ਖਾ ਲੈਂਦੇ ਹਾਂ। ਪਰ ਨਹੀਂ, ਤੁਸੀਂ ਇਹ ਦੇਖੋ, ਅਗਰ ਉਹ ਤੁਹਾਨੂੰ 20-30 ਰੁਪਏ ਦੀ ਖੁਰਾਕ ਦੇ ਰਿਹਾ, ਚ ਦੇ ਕੀ ਰਿਹਾ?
ਦੇ ਕੀ ਰਿਹਾ ਵਾ? ਉਹ ਘਾਟਾ ਵਾ ਜੀ।
ਬਿਲਕੁਲ, ਉਹ ਘਾਟਾ ਦੇ ਰਿਹਾ ਇੱਕ ਹਿਸਾਬ ਦਾ, ਕੁਛ ਨਹੀਂ ਦੇ ਰਿਹਾ ਉਹ।
ਉਹ ਕਿਤੇ ਨਾ ਕਿਤੇ ਅਸੀਂ ਆਪਣੀ ਸਿਹਤ ਨਾਲ ਜਿਹੜਾ ਖਿਲਵਾੜ ਕਰ ਰਹੇ ਹਾਂ, ਨੁਕਸਾਨ ਕਰ ਰਹੇ ਹਾਂ ਆਪਣਾ।
ਬਿਲਕੁਲ ਜੀ, ਬਿਲਕੁਲ ਨੁਕਸਾਨ ਕਰ ਰਹੇ ਹੋ ਤੁਸੀਂ।
ਅੱਛਾ ਡਾਕਟਰ ਸਾਹਿਬ, ਜੇ ਪੇਸ਼ੈਂਟ ਕਿਸੇ ਨੇ ਆਉਣਾ ਹੋਵੇ, ਤੁਹਾਡੇ ਕੋਲ ਵਿਜ਼ਿਟ ਕਰਨਾ ਹੋਵੇ, ਤਾਂ ਆਪਣਾ ਐਡਰੈਸ ਵੀ ਥੋੜ੍ਹਾ ਮੈਂਸ਼ਨ ਕਰ ਦਿਓ।
ਐਡਰੈਸ ਮੇਰਾ ਜੀ ਆਪਣੇ ਮੇਨ ਰੋਡ ਜਿਹੜਾ ਗੁਰਦਾਸਪੁਰ ਮੇਨ ਰੋਡ ਦੀਨਾਨਗਰ ਵਾਲਾ, ਉਧਰ ਓਪੋਜ਼ਿਟ ਗੋਬਿੰਦ ਸਕੂਲ ਹੈ, ਉਹਦੇ ਓਪੋਜ਼ਿਟ ਰੋਡ ਆਉਂਦਾ ਨੀਅਰ ਭਿੰਡਰ ਚੱਕੀ, ਉਹਦੇ ਓਪੋਜ਼ਿਟ, ਉਹਦੇ ਬੈਕ ਸਾਈਡ 'ਤੇ ਮੈਂ। ਅਗਰ ਜੇ ਤੁਸੀਂ ਬਾਈਪਾਸ ਵਾਲੀ ਸਾਈਡ ਤੋਂ ਆਉਣਾ, ਉੱਧਰੋਂ ਤੁਸੀਂ ਆ ਸਕਦੇ ਹੋ, ਬੋਰਡ ਲੱਗਾ ਹੋਇਆ ਉੱਥੇ ਸਾਹਮਣੇ, ਬਰਿਸਟਾ ਨਵਾਂ ਖੁੱਲ੍ਹਾ ਹੋਇਆ, ਉਹਦੇ ਓਪੋਜ਼ਿਟ ਰੋਡ ਹੈ, ਜਾਂ ਲੋਹਗੜ੍ਹ ਦੇ ਓਪੋਜ਼ਿਟ ਰੋਡ ਆ ਰਿਹਾ ਥੱਲੇ ਨੂੰ, ਉਹਦੇ ਭਿੰਡਰ ਚੱਕੀ ਦੇ ਨੇੜੇ ਹੀ ਹੈ।
ਤੇ ਆਪਣੀ ਟਾਈਮਿੰਗ ਆਪਣੀ?
ਟਾਈਮਿੰਗ 24 ਘੰਟੇ।
24 ਘੰਟੇ?
ਹਾਂਜੀ।
ਸੋ ਇਹ ਬੜੀ ਵੱਡੀ ਗੱਲ ਹੈ ਜੀ, 24 ਘੰਟੇ ਸਰਵਿਸ ਡਾਕਟਰ ਸਾਹਿਬ ਦੇ ਰਹੇ ਨੇ ਇੱਥੇ ਕਲੀਨਿਕ। ਤੁਸੀਂ ਜ਼ਰੂਰ ਆਓ, ਵਿਜ਼ਿਟ ਕਰੋ, ਆ ਕੇ ਡਾਕਟਰ ਸਾਹਿਬ ਕੋਲ ਆਪਣਾ ਇਲਾਜ ਜ਼ਰੂਰ ਜਿਹੜਾ ਕਰਵਾਓ ਜੀ, ਕਿਉਂਕਿ ਅੱਜ ਕੱਲ੍ਹ ਬਿਮਾਰੀਆਂ ਦਾ ਸ਼ਿਕਾਰ ਜਿਹੜਾ ਤਕਰੀਬਨ ਜਿਹੜਾ ਵਾ ਜੀ 90 ਤੋਂ 100% ਜਿਹੜੇ ਕਹਿ ਸਕਦੇ ਹਾਂ ਵੀ ਜੋ ਲੋਕ ਜਿਹੜੇ ਬਿਮਾਰੀਆਂ ਦੇ ਸ਼ਿਕਾਰ ਨੇ। ਸੋ ਸਹੀ ਇਲਾਜ ਜਿਹੜਾ ਵਾ ਕਿਤੇ ਕਿਤੇ ਮਿਲਦਾ ਵਾ ਜੀ। ਸੋ ਡਾਕਟਰ ਸਾਹਿਬ ਜਿਹੜਾ ਵਧੀਆ ਇਲਾਜ ਕਰ ਰਹੇ ਨੇ ਜੀ। ਅਸੀਂ ਡਾਕਟਰ ਸਾਹਿਬ ਦਾ ਚਰਚੇ ਬੜੇ ਸੁਣੇ ਸੀ, ਅੱਜ ਇਹਨਾਂ ਕੋਲ ਪਹੁੰਚੇ ਵੀ ਹਾਂ। ਅੱਜ ਡਾਕਟਰ ਸਾਹਿਬ ਨਾਲ ਗੱਲਬਾਤ ਵੀ ਕੀਤੀ ਆ, ਉਹਨਾਂ ਨੇ ਸਾਰਾ ਸਾਨੂੰ ਡਿਟੇਲ 'ਚ ਸਮਝਾਇਆ ਵਾ ਵੀ ਕਿਸ ਤਰ੍ਹਾਂ ਅਸੀਂ ਸ਼ੂਗਰ ਦਾ ਜਾਂ ਹੋਰ ਬਿਮਾਰੀਆਂ ਦਾ ਇਲਾਜ ਜਿਹੜਾ ਕਰਨਾ ਵਾ। ਸੋ ਡਾਕਟਰ ਸਾਹਿਬ, ਲਾਸਟ 'ਤੇ ਜਿਹੜਾ ਵਾ ਜੀ, ਦੀਨਾਨਗਰ ਵਾਸੀਆਂ ਨੂੰ ਜਾਂ ਗੁਰਦਾਸਪੁਰ ਵਾਸੀਆਂ ਨੂੰ ਕੀ ਅਪੀਲ ਕਰੋਗੇ ਆਪਣੇ ਵੱਲੋਂ?
ਮੈਂ ਆਪਣੇ ਵੱਲੋਂ ਇਹੀ ਅਪੀਲ ਕਰਨਾ ਚਾਹੁੰਦਾ ਵਾਂ ਕਿ ਵਧੀਆ ਖਾਓ, ਸਹੀ ਖਾਓ, ਰਾਈਟ, ਤੰਦਰੁਸਤ ਰਹੋ। ਸਹੀ, ਕੋਈ ਗੱਲ ਨਹੀਂ, ਸਹੀ ਰਹੋ, ਤੰਦਰੁਸਤ ਰਹੋ, ਫਿੱਟ ਰਹੋ ਅਤੇ ਵਧੀਆ ਖਾਣ ਪੀਣ ਖਾਓ ਅਤੇ ਤਾਂ ਕਿ ਅਸੀਂ ਆਉਣ ਵਾਲੇ ਆਪਣੀ ਪੀੜ੍ਹੀ ਨੂੰ ਕਹਿ ਸਕੀਏ।
ਬਿਲਕੁਲ, ਬਿਲਕੁਲ। ਜੇਕਰ ਅਸੀਂ ਤੰਦਰੁਸਤ ਰਵਾਂਗੇ ਤਾਂ ਸਾਡਾ ਜਿਹੜਾ ਵਾ ਜੀ ਪਰਿਵਾਰ, ਸਾਡੀ ਆਉਣ ਵਾਲੀ ਪੀੜ੍ਹੀਆਂ ਵੀ ਤੰਦਰੁਸਤ ਰਹਿਣਗੀਆਂ। ਬੜੀ ਵਧੀਆ ਡਾਕਟਰ ਸਾਹਿਬ ਨੇ ਗੱਲ ਕੀਤੀ ਹੈ। ਸੋ ਉਮੀਦ ਕਰਾਂਗੇ ਵੀ ਸਾਡੀ ਇਹ ਰਿਪੋਰਟ ਤੁਹਾਨੂੰ ਵਧੀਆ ਲੱਗੀ ਹੋਏਗੀ ਜੀ, ਔਰ ਤੁਸੀਂ ਆਪਣੀ ਸਿਹਤ ਨਾਲ ਦੇਖੋ ਖਿਲਵਾੜ ਨਾ ਕਰੋ। ਡਾਕਟਰ ਸਾਹਿਬ ਕੋਲ ਆ ਕੇ ਉਹਨਾਂ ਦੀ ਸਲਾਹ ਲਓ। ਉਹਨਾਂ ਕੋਲ ਦੇਖੋ ਸਲਾਹ ਲੈਣ 'ਚ ਕੋਈ ਫਰਕ ਨਹੀਂ ਪੈਂਦਾ ਜੀ। ਜੇਕਰ ਤੁਹਾਨੂੰ ਕੋਈ ਪ੍ਰੋਬਲਮ ਆ ਤਾਂ ਤੁਸੀਂ ਡਾਕਟਰ ਸਾਹਿਬ ਦੀ ਸਲਾਹ ਲੈ ਸਕਦੇ ਹੋ, ਤੁਹਾਨੂੰ ਸਹੀ ਜਾਣਕਾਰੀ ਮਿਲੇਗੀ। ਉਹ ਸਭ ਤੋਂ ਵੱਡੀ ਗੱਲ ਹੈ ਵੀ ਆਯੁਰਵੈਦਿਕ ਇਲਾਜ ਜਿਹੜਾ ਇੱਥੇ ਹੋ ਰਿਹਾ ਵਾ ਜੀ, ਇਹ ਬੜੀ ਵੱਡੀ ਗੱਲ ਹੈ ਜੀ। ਸੋ ਇਹ ਡਾਕਟਰ ਸਾਹਿਬ ਨੇ ਐਡਰੈਸ ਵੀ ਆਪਣਾ ਮੈਂਸ਼ਨ ਕਰਤਾ ਜੀ, ਆਪਾਂ ਥੱਲੇ ਫੋਨ ਨੰਬਰ ਵੀ ਡਾਕਟਰ ਸਾਹਿਬ ਦੇਵਾਂਗੇ, ਤੁਸੀਂ ਫੋਨ 'ਤੇ ਵੀ ਡਾਕਟਰ ਸਾਹਿਬ ਨਾਲ ਗੱਲਬਾਤ ਕਰ ਸਕਦੇ ਹੋ ਜੀ। ਸੋ ਦੀਨਾਨਗਰ ਤੋਂ ਵਿਜੇ ਸ਼ਰਮਾ ਦੇ ਨਾਲ ਰਜਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।